ਆਗੂ ਹੰਸਰਾਜ ਹੰਸ ਨੂੰ ਇੱਕ ਵਾਰ ਫੇਰ ਕਿਸਾਨਾਂ ਨੇ ਘੇਰਾ ਪਾਇਆ ਦਿੱਖੇ ਸਵਾਲ ਕੀਤੇ ਗਏ ਨੇ ਦੱਸਦੀ ਕਿਸਾਨ ਜੁਨੀਨ ਦੇ ਪ੍ਰਧਾਨ ਨੇ ਜਿਹੜੇ ਸੁਖਾ ਸਿੰਘ ਗਿੱਲ ਨੇ ਕਿ ਸਵਾਲ ਖੜੇ ਕੀਤੇ ਨੇ ਪਰ ਇੱਥੇ ਦੇਖਣ ਨੂੰ ਮਿਲ ਰਿਹਾ ਕਿ ਬੜੀ ਹਲੀਮੀ ਦੇ ਨਾਲ ਦੋਨੇ ਜਿਹੜੇ ਆਗੂ ਨੇ ਗੱਲ ਕਰਦੇ ਨਜ਼ਰ ਆ ਰਹੇ ਨੇ ਉਧਰ ਇੱਕ ਸਾਨ ਆਗੂ ਨੇ ਉਧਰ ਬੀਜਪੀ ਦੇ ਵੱਡੇ ਆਗੂ ਹੰਸਰਾਜ ਹੰਸ ਜਿਹੜੇ ਵਿਧਾਇਕੀ ਰਹਿ ਚੁੱਕੇ ਨੇ ਉਹਨਾਂ ਨੂੰ ਕੁਝ ਸਵਾਲ ਪੁੱਛੇ ਨੇ ਔਰ ਇੱਕ ਮੰਗ ਪੱਤਰ ਵੀ ਦਿੱਤਾ ਕਿ ਭਾਈ ਤੁਹਾਡੀ ਸਰਕਾਰ ਜੇ ਬਣਦੀ ਹੈ ਤਾਂ ਇਹ ਮੰਗ ਪੱਤਰ ਅਸੀਂ ਪਹਿਲਾਂ ਹੀ ਦੇ ਦਿੰਨੇ ਆ ਜਿਸ ਨੂੰ ਲੈ ਕੇ ਹੰਸਰਾਜ ਨੇ ਬੜਾ ਜਿਹੜਾ ਹਲੀਮੀ ਦੇ ਨਾਲ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਮੈਂ ਇਦਾਂ ਹੀ ਤੁਹਾਡੀ ਗੱਲ ਪਛਾ ਸਕਦਾ ਮੈਂ ਹੀ ਤੁਹਾਡਾ ਵੀਰ ਪਛਾ ਸਕਦਾ ਜਿਹਨੂੰ ਵਜ਼ੀਰੀਆਂ ਦਾ ਲਾਲਚ ਜਾਂ ਟਿਕਟਾਂ ਦਾ ਲਾਲਚ ਆ ਉਹ ਨਹੀਂ ਪਛਾ ਸਕਦਾ ਜੇ ਮੈਂ ਇਲੈਕਸ਼ਨ ਹੀ ਜਿਤਨਾ ਹੋਵੇ ਮੈਂ ਇਦਾਂ ਨਾ ਫਿਰਾਂ ਬਿਲਕੁਲ ਕੋਈ ਬੜਾ ਕੁਝ ਕਰੋ ਕਾਰਪੋਰੇਟ ਕਰਾਣਿਆਂ ਦਾ ਕਰਜ਼ਾ ਮਾਫ਼ ਕੀਤਾ ਆ ਹਜ਼ਾਰਾਂ ਕਰੋੜ ਰੁਪਏ ਕਿਸਾਨਾਂ ਦਾ ਕਿਉਂ ਨਹੀਂ ਕਿਸਾਨਾਂ ਦਾ ਵੀ ਹੋਣਾ ਚਾਹੀਦਾ ਵੈਸੇ ਤੁਹਾਡੇ ਖਾਤੇ 'ਚ ਕਿੰਨੇ ਭੇਜਦੇ ਆ ਕਿੰਨੇ ਪੈਸੇ ਭੇਜਦੇ 2000 ਰੁਪਏ 2000 ਰੁਪਏ ਉਹ ਤਾਂ ਕੋਈ ਏਡਾ ਹਾਂਜੀ 6000 ਤੇ ਸਾਲ ਦਾ ਹੁੰਦਾ ਠੀਕ ਹੈ ਜੀ ਜਿਹੜਾ ਜੋ ਪਾਲਸੀ ਜਿਹਦਾ ਆਉਂਦਾ ਉਹ ਵੀ ਸਹੀ ਹੈ ਉਹ ਬਹੁਤ ਘੱਟ ਨੇ ਜਿਨ੍ਹਾਂ ਦੇ ਖਾਤੇ ਆਉਂਦਾ ਹਰ ਇੱਕ ਦੇ ਨਹੀਂ ਆ ਰਹੇ ਹਰ ਇੱਕ ਕਿਸਾਨ ਦੇ ਨਹੀਂ ਆਉਂਦਾ ਠੀਕ ਹੈ ਹਾਂ ਜੀ ਜਿਹੜਾ ਬਿਜਲੀ ਬਿੱਲ 220 ਸੀਗਾ ਉਹ ਪਿਛਲੇ ਦਰਵਾਜ਼ੇ ਵਾਲੇ ਲਾਗੂ ਕੀਤਾ ਜਾ ਰਿਹਾ ਜਿਹਦੇ ਵਿੱਚ ਕੇ ਹੁਣ ਚੇਪ ਵਾਲੇ ਮੀਟਰ ਵੀ ਆਉਂਦੇ ਉਹ ਪਿੰਡ-ਪਿੰਡ ਲਗਾਏ ਜਾ ਰਹੇ ਨੇ ਜਦੋਂ ਸੇਮ ਬਿੱਲਾਂ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਇਹ ਵੀ ਅਸੀਂ ਰੱਦ ਕਰਾਂਗੇ ਉਹ ਕਿਉਂ ਨਹੀਂ ਕੀਤਾ ਗਿਆ ਜਿੱਥੇ ਕਿਤੇ ਜ਼ਿਆਦਤੀ ਹੋਈ ਹੈ ਉਹ ਤੁਸੀਂ ਮੈਨੂੰ ਲਿਖ ਕੇ ਦੇ ਦੇਣਾ ਕੁਝ 2-4 ਬੰਦੇ ਮੇਰੇ ਨਾਲ ਚੱਲਦੇ ਨੇ ਮੈਂ ਇੰਨਾ ਜ਼ਰੂਰ ਕਰ ਸਕਦਾ ਜਿੰਨਾ ਤੁਹਾਨੂੰ ਅਲਾਮਾ ਉਹਦੇ ਸਾਹਮਣੇ ਲਾ ਜਾ ਕੇ ਬਿਠਾ ਸਕਦਾ ਇਹ ਨਹੀਂ ਜੋ ਗੱਲ ਮੇ제 ਨਹੀਂ ਹੋਇਆ ਕਿ ਮੈਂ ਉਸ ਸਮਾਨ ਅਲਾਮਾ ਜਾਂਦਾ ਆਦਮਾ ਉਸ ਪਾਵਰ ਦਾ ਕੋਈ ਹਿੱਸਾ ਉਹ ਪਾਵਰ ਦਾ ਮੈਂ ਹਿੱਸਾ ਆ ਪਰ ਉਸ ਉਹਦੇ ਵਿੱਚ ਫਰਿਮਾ ਪਾਵਰ ਇਹ ਨਾਲ ਲੈ ਕੇ ਜਾਵਾਂਗਾ ਪਾਵਰ ਦਾ ਹਿੱਸਾ ਤਦੀ ਮੈਂ ਫਟਾਫਟ ਲੈ ਜਾ ਸਕਦਾ ਤੇ ਵਿੱਚ ਸਾਰੇ ਦੇ ਦਿੱਤੇ ਇਹਦੇ ਵਿੱਚ ਸਾਰੇ ਦੇ ਦਿੱਤੇ ਹਾਂਜੀ ਠੀਕ ਹੈ ਜਦੋਂ ਵੀ ਕੋਈ ਕਾਨੂੰਨ ਬਣਾਉਣੇ ਕਿਸਾਨਾਂ ਨੂੰ ਵਿੱਚ ਕਿਉਂ ਨਹੀਂ ਲਿਆ ਜਾਂਦਾ ਉਹਨਾਂ ਨੇ ਸੋਚ ਲਿਆ ਕਿ ਆ ਜਿਹੜੇ ਹਜ਼ਾਰਾਂ ਇੱਕ ਰੁਪਈਆ ਇਹਨਾਂ ਦੇ ਵਜ਼ੀਰ ਵੀ ਬਣੇ ਸੀ ਐਮ ਡੀਆ ਇਹ ਕਿਸਾਨ ਹੀ ਆ ਜੇ ਉਹ ਕਿਸਾਨ ਬਹੁਤ ਤਰ੍ਹਾਂ ਦੇ ਕਿਸੇ ਕਿਸੇ ਦੇ ਮਾਲਕ ਪੱਲਾਂ ਦੀ ਗੱਲ ਕਰਦਾ ਯੂਪੀ ਦੇ ਕਿਸਾਨ ਵੀ ਵਜ਼ੀਰ ਆ ਸੀਐਮਡੀਆ ਦੇ ਸਲੇਟਾਂ ਦੇ ਜੇ ਗਿਣੋਗੇ ਤੇ ਸਭ ਤੋਂ ਜ਼ਿਆਦਾ ਉਹੀ ਆ ਜਿਹੜੇ ਜ਼ਿਮੀਂਦਾਰ ਆ ਆ ਮੈਂ ਗਰੀਬ ਗੁਰਬਿਆਂ ਚ ਤੇ ਮੈਂ ਕੱਲਾ ਹੀ ਆ ਹਿੰਦੁਸਤਾਨ ਚ ਆ ਜਿਹੜੀ ਮੇਰੀ ਕਾਸਟ ਐ ਨਾ ਇਹ ਚੋਂ ਬਣਿਆ ਨਹੀਂ ਬੂਟਾ ਸੋ ਖਰੇ ਪਹਿਲਾਂ ਸਦੀਆਂ ਤੇ ਬਣਿਆ ਜੀ ਆ ਤੁਹਾਡਾ ਭਰਾ ਤੇ ਬਾਕੀ ਉਹੋ ਜਿਹੇ ਕਾਸਟਾਂ ਜਿਹੜੇ ਜਿੰਨਾਂ ਦੀਆਂ ਜ਼ਮੀਨਾਂ ਆ ਉਦੋਂ ਸੰਗੀ ਘੁੱਟ ਦੇਣੇ ਸੀ ਤੇ ਆ ਸਾਨੂੰ ਮਾਰਨ ਲੱਗਾ ਉਹ ਤੁਸੀਂ ਆਪ ਜ਼ਮੀਨਾਂ ਨੂੰ ਸਮਝ ਹਾਂ ਗਾਣਾ ਗਵਈਆਂ ਦੇ ਖਿਲਾਫ ਬਿੱਲ ਬਣੇ ਮੈਂ ਤਾਂ ਉੱਥੇ ਉੱਥੇ ਛੱਡ ਦੂੰਗਾ ਮੈਂ ਕਿਉਂ ਇਹ ਮੇਰੀ ਫਰਾਜ਼ੀ ਦੇ ਖਿਲਾਫ ਇਸ ਤਰ੍ਹਾਂ ਬਿਰੇ ਹੌਲੀ ਹੌਲੀ ਮੈਂ ਖੇਤੀਬਾੜੀ ਦੇ ਕਿਸਾਨਾਂ ਦੇ ਹੱਕ 'ਚ ਤੇ ਮੈਂ ਤਾਂ ਬੋਲਦਾ ਕਿ ਆਪਣਾ ਰਿਸ਼ਤਾ ਬੜਾ ਗਹਿਰਾ ਆ ਮੈਂ ਕੰਮ ਕਰਦਾ ਹੁੰਦਾ ਸੀ ਮੇਰੇ ਫਾਜ਼ਲ ਸਾਹਿਬ ਮੇਰੇ ਪਿਤਾ ਜੀ ਅਰਜਨ ਸਿੰਘ ਸ਼ਫੀਕੋ ਅਰਜਨ ਦੂਲ ਅਸੀਂ ਉੱਥੇ ਤੁਹਾਡੇ ਲਈ ਕੰਮ ਕਰਦੇ ਰਹੇ ਹਾਂ ਜਿੱਦੀ ਪੁਸ਼ਟੀ ਰੋਣਾ ਕੋਈ ਨਹੀਂ ਮੈਂ ਉਸ احسان پر مشادਨੀ ਨਹੀਂਗਾ ਕਿ ਅਜ ਐਮਪੀ ਬਣ ਕੇ ਮੈਂ ਤੁਹਾਡੇ ਖਿਲਾਫ ਹੋ ਜਾਵਾਂ ਦੁੱਖੀ ਦੁੱਖੀ ਦੇ ਬੰਦੇ ਦਿੱਲੀ ਵਨ ਕੇ ਆਪਣੇ ਲੋਕਾਂ ਦੇ ਖਿਲਾਫ ਬੋਲਣ ਲੱਪੇ ਜੇ ਮੈਂ ਨਹੀਂ ਜੋ ਬੋਲਣਾ। ਭਾਵੇਂ ਮੈਨੂੰ ਕੁਝ ਮਿਲੇ ਤੇ ਭਾਵੇਂ ਨਾ ਮਿਲੇ। ਤੁਸੀਂ ਕਿਸਾਨਾਂ ਨਾਲ ਗੱਲ ਕਰਨ ਤੋਂ ਕਿਉਂ ਭੱਜ ਰਹੇ ਹੋ? ਕਿੰਨੇ ਦਿਨ ਹੋ ਗਏ ਆ ਕਿਸਾਨ ਮਗਰ ਮਗਰ ਤੁਸੀਂ ਅੱਗੇ ਅੱਗੇ ਕਿਸਾਨ ਮਗਰ ਮਗਰ ਅੱਜ ਵੀ ਤੁਸੀਂ ਖੜ ਕੇ ਗੱਲ ਕਰ ਰਹੇ ਹੋ। ਅਸੀਂ ਕੋਈ ਗਲਤ ਸ਼ਬਦਾਵ ਨਹੀਂ ਵਰਤੀ। ਗੱਲ ਸੁਣ ਪ੍ਰਾਹੇ ਰਿਆ। ਬੰਦਾ ਡਰੇ ਰੱਬ ਕੋਲੋਂ। ਰੱਬ ਡਰੇ ਜੱਟਾਂ ਕੋਲੋਂ। ਜੱਟ ਕੱਲੇ ਪਟਵਾਰੀ ਤੋਂ ਡਰਦੇ ਹਾਂ, ਸਰਦਾਰ ਤਾਂ ਨਹੀਂ ਡਰਦੇ। ਮੇਰੀ ਗੱਲ ਸੁਣ ਲਓ। ਜੇ ਤੁਸੀਂ ਐਦਾਂ ਅੱਗੇ ਆ ਜਾਂਦੇ ਤੇ ਗੱਲ ਹੀ ਨਹੀਂ ਸੀ ਬਦਮੂ ਹੋਗੇ ਤਰੋਂ ਬੋੜੀ ਜਾ। ਨਹੀਂ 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 ਨਹੀਂ। ਮੈਂ ਕੈਸੀ ਇੱਕ ਫਰੀਦਕੋਟ ਮੈਂ ਕਿ ਪੰਜ ਬੰਦੇ ਆ ਜਾਓ ਗਨ ਮੈਨਾਂ ਤੋਂ ਬਿਨਾ ਮੈਂ ਬੈਠੂਗਾ ਮੈਂ ਇਕੱਲਾ ਹੀ ਹਾਂ ਤੁਸੀਂ ਪੰਜ ਆ ਜਾਓ ਤੂੰ ਉੱਥੇ ਡਾਂਗਾ ਡੂਗੇ ਵਾਹ ਤੁਸੀਂ ਭਰਾਉਣ ਲੱਗੇ ਤੁਹਾਨੂੰ ਪਤਾ ਉਹ ਜਿਹੜੀ ਸ਼ੀਸ਼ੇ ਤੇ ਵੱਜੇ ਮੈਨੂੰ ਲੱਗਦਾ ਮੇਰੇ ਮੋਰਾ ਤੇ ਵੱਜਦੀ ਨਹੀਂ ਨਹੀਂ ਸਾਡੇ ਵੀਡੀਓ ਦੇਖ ਲਓ ਵੀਡੀਓ ਦੇਖ ਮੈਂ ਤਾਂ ਦੀ ਗੱਲਾਂ ਸਹਿਮਤ ਹਾਂ ਉਹ ਤਾਂ ਫੇਰ ਮਾਰ ਰਿਹਾ ਸੀ ਨਹੀਂ ਜੇ ਤੁਸੀਂ ਦੇਖੋ ਅੱਜ ਸੈਡ ਦੇ ਕੋਲ ਆਏ ਸਰ ਮੈਂ ਕੋਈ ਬਰਜ਼ਾ ਕੋਈ ਗਰਦਾਵਰ ਤਾਂ ਹੈ ਨਹੀਂ ਦਾਰਾ ਸੋ ਤਾਂ ਹੈ ਨਹੀਂਗਾ ਨਾ ਮੈਂ ਉਹ ਜੀਦਾ ਰਿਆਂ ਜਿਹੜੀ ਪਹਿਲੇ ਹੁੰਦੇ ਸੀ ਜੱਗੇ-ਜੁਗੇ ਹੋਣੀ ਮੈਂ ਤਾਂ ਵਿਚਾਰਾ ਸ਼ਰਨੇ ਦਾ ਗਾਣਾ ਨਹੀਂ ਠੀਕ ਹੈ ਅੱਜ ਵੀ ਤੁਹਾਡੇ ਕੋਲ ਆਏ ਆਂ ਅਸੀਂ ਦਰਜਾ ਨਾ ਮੈਂ ਤੁਹਾਡੇ ਮਹਿਰੀਏ ਜੇ ਅੱਖਾਂ ਦੇਖ ਕੇ ਮੈਂ ਕਹਾਂ ਚਲੋ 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 ਨਹੀਂ ਕਿਸਾਨ ਇਦਾਂ ਦੇ ਨਹੀਂ ਜਿਦਾਂ ਜੋ ਮੇਰੇ ਕੋਲ ਹੁੰਦਾ ਮਸਵੀਰ ਤੁਹਾਡੇ ਸਾਹਮਣੇ ਪੇਸ਼ ਨਹੀਂ ਮੈਂ ਹਸਣਾ ਹੈ ਤੁਹਾਨੂੰ ਮੈਨੂੰ ਉਸ ਤੋਂ ਜ਼ਿਆਦਾ ਕੌਣ ਕਿਸਾਨਾਂ ਨੂੰ ਸੋਚਦਾ ਮੇਰਾ ਧਰਮ ਦਾ ਭਾਈ ਸਤਨਾਮ ਸਿੰਘ ਗਿੱਲ ਜਨੇ ਮੇਰਾ ਪਹਿਲਾ ਰਿਕਾਰਡ ਬਣਾਇਆ ਮੇਰੇ ਵਰਗੇ ਗਾਣੇ ਉਦੋਂ ਚੱਲਦੇ ਹੀ ਨਹੀਂ ਸੀ ਮੈਨੂੰ ਕਹਿੰਦੇ ਲੁੱਧੇਹਾਣੇ ਉੱਥੇ ਚਵਾਰਾ ਪਾਲਾ ਇੱਕ ਤੋਂ ਬੀ ਬੀ ਜੀ ਨਾਲ ਸੈੱਟ ਬਣਾ ਦੁਕਾਨੇ ਗਿਆ ਕਰ ਜੇ ਰੋਟੀ ਖਾਣੀ ਮੈਂ ਕਿ ਭੁੱਖਾ ਰਹਿ ਲੂੰਗਾ ਉਹਨਾ ਮੈਂ ਇਕੱਲੇ ਨਹੀਂ ਆ ਫਿਰ ਮੈਂ ਦਾ ਰਿਕਾਰਡ ਬਣਾ ਲਿਆ ਚੰਗੀ ਨੇ ਰੀਲਿਸ ਦੇ 시 ਕਰਦੇ ਉਹ ਜੱਟਾਂ ਦਾ ਮੁੰਡਾ ਸਿਕਨੌਸੋ ਗਿੱਲ ਗਿਆ ਕਿਹਾ ਓਏ ਤੇ ਦੋਸਤਾਂ ਦੇ ਨਾਲ ਬਲੈਂਕ ਚੈੱਕ ਮੈਂ ਦੇ ਰਿਹਾ ਕੰਪਨੀ ਫਟਾਫਟ ਰੀਲਿਸ ਕਰੋ ਜਿਹੜਾ ਪਹਿਲਾ ਰਿਕਾਰਡ ਹੈ ਉਹਦੇ ਪਿੱਛੇ ਦੇਖਿਓ ਕਲੈਬੋਰੇਸ਼ਨ ਵਿਦ ਗਿੱਲ ਕੋ ਉਹ ਯਾਰ ਮੈਨੂੰ ਜੇ ਪਤਾ ਸਾਰਾ ਮੈਂ ਵੀ ਤੁਹਾਨੂੰ ਹਸਾਉਂਦਾ ਰਹਿਣਾ ਕਿ ਥੋੜਾ ਜਿਹਾ ਨਰਮ ਹੋ ਜਿੱਥੇ ਮੈਨੂੰ ਬੁਲਾਉਂਦੇ ਕਿੱਥੇ ਬਲਾਗੇ ਮੈਂ ਹਾਜ਼ਰ ਐ ਇਟਾ ਪਰ ਸਵਾਲਨਾਮਾ ਹੈ ਸਾਡਾ ਇਹ ਸਵਾਲਨਾਮਾ ਇਹਨੂੰ ਰੱਖ ਕੇ ਤੁਸੀਂ ਫੜਿਓ ਜੀ ਧਿਆਨ ਨਾਲ ਜਿਹੜੀਆਂ ਕੋਈ ਸਾਡੀਆਂ ਰਹਿ ਗਈਆਂ ਮੰਗਾ ਉਹਨਾਂ ਤੇ ਗੌਰ ਕਰਿਓ ਤੇ ਸਹੀ ਨਾਲ ਸੁਣ ਲੈ ਕੋਈ ਸਹੀ ਨਾਲ ਤੇ ਤੁਸੀਂ ਇੱਕ ਸੁਨੇਹਾ ਦੇ ਦਿਓ ਤੁਸੀਂ ਕੋ ਜਦੋਂ ਅਸੀਂ ਬਲਾਵਾ ਜੋ ਆਏਗਾ ਤੇ ਉਹਨੂੰ ਥੋੜਾ ਜਿਹਾ ਅਸੀਂ ਸਰ ਇੱਕ ਗੱਲ ਚਾਉਣੀ ਆ ਕਿ ਜਿੱਦਾਂ ਮੌਕੇ ਦੇ ਵਿੱਚ ਤੁਸੀਂ ਆਉਣੇ ਇੱਕ ਅਪੀਲ ਤੇ ਕਰਦੇ ਜੀ ਕਿ ਕਿਸੇ ਨਾ ਕਿਸੇ ਤੇ ਤੁਹਾਨੂੰ ਯਕੀਨ ਕਰਨਾ ਹੀ ਪਊਗਾ ਮੈਂ ਜੋ ਸੌ ਗੁਰੂ ਦੀ ਕਹਿ ਦਿੱਤੀ ਨਾ ਕਿ ਮੈਂ ਧੋਖਾ ਨਹੀਂ ਕਰਾਂਗਾ ਪੰਜਾਬ ਨਾਲ ਇੱਕ ਬੰਦਾ ਨਹੀਂ ਤੁਸੀਂ ਜਿਤਾ ਸਕਦੇ ਜੇ ਨਹੀਂ ਤੇ ਹਿੱਲ ਜਾਵਾਂ ਤੁਹਾਡੀਆਂ ਗੱਲਾਂ ਨਾ ਕਰਾਂ ਉਹ ਤੇ ਛਤਰ ਮਾਰ ਕੇ ਭਜਾ ਦੇ ਤੁਸੀਂ ਤਾਂ ਕਿਸੇ ਨੂੰ ਭਜਾ ਸਕਦੇ ਮੈਨੂੰ ਪਤਾ ਤੇ ਮੈਂ ਨਹੀਂ ਭੱਜਾਂ ਮੈਂ ਭੱਜਣ ਵਾਲਾ ਹੈ ਹੀ ਨਹੀਂ ਨਾ ਡਰਪੋਕ ਨਹੀਂਦਾ ਮੈਂ ਉਹ ਟਕਰਾਉ ਤਾਂ ਮੈਂ ਡਰਦਾ ਬਹੁਤ ਹੈ ਕਿ ਹੰਸ ਜੀ ਕਿਸ ਤਰੀਕੇ ਦਾ ਆ ਰਿਹਾ ਅੱਜ ਪੂਰਾ ਜੀ ਕਿਸਾਨ ਤੁਹਾਡੇ ਜੀ ਤਿੰਨ ਤਿੰਨ ਪਹਿਲਾਂ ਲਗਾਤਾਰ ਮੈਂ ਕਿੰਨਾ ਸ਼ੁਕਰ ਹੈ ਤੇਰਾ ਬਾਜਾਣਾ ਬਾਪੂ ਐਸ ਸ਼ਕਲ ਚ ਕਿਤੇ ਪਹਿਲਾਂ ਹੀ ਗੱਲ ਕਰਦੇ ਤੇ ਮੈਂ ਕਿਦੋਂ ਹੁਣ ਥੋੜਾ ਲੱਗਦਾ ਕਿ ਹੰਸ ਵਾਲਾ ਵਧ ਰਹੀ ਨਹੀਂ ਨਹੀਂ ਮੈਂ ਤੇ ਰਾਜ ਮੈਂ ਤੇ ਉਹ ਕਿਸੇ ਹੋਰ ਸੈਲਸ ਵਿੱਚ ਮੈਂ ਇਹ ਵੀ ਉੱਥੇ ਬੈਠਾ ਸੋਚ ਸਕਦਾ ਮੈਂ ਤਾਂ ਦਿੱਲੀੋਂ ਜਿੱਥੇ ਮੈਂ ਕੀ ਲੈਣਾ ਦੇਣਾ ਪਰ ਮੈਨੂੰ ਇਹ ਵੀ ਪਤਾ ਮੈਂ ਖੰਦਾ ਉਹਨਾਂ ਦਾ ਮੈਂ ਹਰਾਮ ਥੋੜੀ ਕਰਨਾ ਕਿਰਤ ਕਰਨ ਥੋੜੀ ਐਸਾਨ ਫਰਮਾਉਂਛ ਥੋੜੀ ਮੇਰੇ ਭੈਣਾ ਭਾਈ ਵੀਰੇ ਰਿਕਾਰਡ ਬਣਾਏ ਮੇਰੇ ਤਵੇਗਾ ਮੈਂ ਇਹ ਕਰਨਾ ਜੂਗਾ ਅੱਛਾ ਨਹੀਂ ਨਹੀਂ ਪਹਿਲੇ ਪਿਛਲਾ ਸੁਣੋ ਜੀ ਇਹਨਾਂ ਨੇ ਜੀ ਤੜਕੇ ਜੇ ਮੋਬਾਈਲ ਆਫ ਕਰਕੇ ਹਾਂ ਤੁਸੀਂ ਮੈਨੂੰ ਦੱਸੋ ਇਹ ਸੋਭਾ ਜੀ ਕਿਸੇ ਵਿਚੀ ਹੈ ਜੀ ਰਾਜੇਵਾਲ ਸਾਹਿਬ ਨੇ ਮੋਬਾਈਲ ਆਫ ਨਹੀਂ ਨਹੀਂ ਰਾਜੇਵਾਲ ਸਾਹਿਬ ਨਾਲ ਨਹੀਂ ਗੱਲ ਹੋਈ ਰਾਜੇਵਾਲ ਸਾਹਿਬ ਨਾਲ ਤਾਂ ਤੋਮਰ ਸਾਹਿਬ ਤੋਮਰ ਸਾਹਿਬ ਦੀ ਕਰਵਾਈ ਸੀ ਹਾਂ ਪਰ ਰਾਜੇਵਾਲ ਸਾਹਿਬ ਉਸ ਲਿਸਟ ਵਿੱਚ ਉਤਰੇ ਸਿਸ਼ਟਾ ਮੈਂ ਦਿਖਾ ਦੋਗਾ ਅੱਛਾ ਨਹੀਂ ਲੱਗਦਾ ਟੀਵੀ ਤੇ ਕਿਹਨੇ ਕਿਹਨੇ ਮਿਲਣਾ ਸੀ ਪ੍ਰਧਾਨ ਅਗਲੀ ਗੱਲ ਸਾਡਾ ਅਗਲਾ ਸਵਾਲ ਇਹ ਹੈ ਜੀ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਹੁਣ ਜਿਹੜੇ ਸ਼ੰਭੂ ਬਾਰਡਰ ਤੇ ਰੋਕ ਲਿਆ ਜਾਂ ਅਨੌਰੀ ਬਾਰਡਰ ਤੇ ਰੋਕ ਲਿਆ ਕਿਉਂ ਦਿੱਲੀ ਜਾਣੋ ਕਿਉਂ ਰੋਕਿਆ ਗਿਆ ਕਿਸਾਨਾਂ ਨੂੰ ਜਿੱਦਾਂ ਹੁਣ ਰਾਜੀਵਾਲ ਸਾਹਿਬ ਆ ਇੱਕ ਤੋਂ ਹੋਰ ਲੀਡਰ ਆ ਬੜੀ ਮੈਚਿਓਰਿਟੀ ਨਾਲ ਬੋਲਦੇ ਆ ਹਨਾ ਉਹ ਆਪਾਂ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਕਿ ਅਜੇ ਤਾਂ ਆਪਾਂ ਬੀਟੀ ਤੁਰਨੇ ਲੱਗੇ ਆ ਅਜੇ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਪਾਲਾ ਹੈ ਮੋਤੀ ਸਾਡਾ ਸਾਲਾ ਹੈ ਆ ਗਿਆ ਤੇਰੀ ਜਵਾਈ ਆ ਗਿਆ ਤੇਰੀ ਜਵਾਈ ਬਿਲਕੁਲ ਉਹ ਜਦੋਂ ਸ਼ਰਦਾਬੀ ਉੱਥੇ ਦਿੱਲੀ ਪਹੁੰਚ ਗਿਆ ਨਾ ਮੈਂ ਹੁਣ ਓਨੈਸਟੀ ਬੋਲ ਰਿਹਾ ਕਿਉਂਕਿ ਸਾਰੀ ਦੁਨੀਆ ਨੇ ਸੁਣੀ ਵੀ ਬਿਲਕੁਲ ਸ੍ਰੀ ਪ੍ਰਧਾਨ ਮੰਤਰੀ ਨੇ ਵੀ ਸੁਣੀ ਆਮ ਲੋਕਾਂ ਨੇ ਬਿਲਕੁਲ ਬਿਲਕੁਲ ਜਦੋਂ ਅਸੀਂ ਕੋਈ ਚੀਜ਼ ਲੈਣੀ ਆ ਨਾ ਕਿਸੇ ਤੋਂ ਮੈਂ ਕੋਲੋਂ ਮੰਗਣੀ ਜਿੱਦ ਅਸੀਂ ਵਿੱਚ ਸਬਰ ਰੱਖਾ ਬਾਣ ਆ ਤਸੀਂ ਮੰਗੀ ਇਹ ਲੈਣੀ ਆ ਕਿਸੇ ਤੋਂ ਲੈ ਜੀ ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ تعلیم ਦਿੱਤੀ ਆ ਕਿ ਨਿਮਰਤਾ ਦੇ ਨਾਲ ਲੈਣੀ ਉੱਥੇ ਜਾ ਕੇ ਜੇ ਕੋਈ ਤਾਂ ਨਹੀਂ ਮਾਂ ਚੱਜ ਨਾਲ ਡੀਲ ਕਰੇ ਫੇਰੇ ਨਾਰੇ ਬਣਦੇ ਮੇਰਾ ਸਵਾਲ ਤਾਂ ਇਹ ਸੀ ਕਿ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਸਰ ਸ਼ੰਭੂ ਬਾਟਰ ਤੇ ਕਿਉਂ ਰੋਕ ਲਿਆ फेर ਉੱਥੇ ਦੇਖੋ ਸਰ ਮੇਰੀ ਗੱਲ ਤੇ ਗੌਰ ਨਹੀਂ ਕੀਤਾ ਕਰ ਲਿਆ ਸਰ ਮੈਂ ਕਰ ਲਿਆ ਗੌਰ ਮੈਨੂੰ ਤੁਸੀਂ ਮਿਲਣਾ ਜਿਹੜੀ ਸ਼ਬਦਾਵਲੀ ਕਿਸੇ ਕਿਸਾਨ ਨੇ ਵਰਤੀ ਆ ਤਾਂ ਉਹ ਅਸੀਂ ਇੱਕ ਐਗਜ਼ਾਮਪਲ ਜਿੰਨਾ ਤੁਸੀਂ ਕਹਿੰਦੇ ਹੰਸ ਰਾਜ ਹੰਸ ਨੂੰ ਮਿਲਣਾ ਹੈ ਜੀ ਜੀ ਤੇ ਮੈਂ ਕਹਿੰਗਾ ਲੈ ਆਓ ਜੇ ਉੱਥੇ ਹੀ ਖੜੇ ਹੋ ਕੇ ਤੁਸੀਂ ਕਹੋ ਕੁੱਤੇ ਦੇ ਪੁੱਤ ਨੂੰ ਮਿਲਣਾ ਮੈਂ ਉਹ ਗਲਤ ਕਰ ਲਿਆ ਜੀ ਅਸੀਂ ਵੀ ਇਦਾਂ ਕਰਦੇ ਗਲਤ ਤੇ ਗਲਤ ਜਿਹੜਾ ਜਿਹੜਾ ਕੋਈ ਬੋਲਦਾ ਹੈ ਤਾਂ ਉਹ ਮੈਂ ਝੂਠ ਬੋਲਦਾ ਨਹੀਂ ਜੀ ਅਗਲੀ ਗੱਲ ਅਗਲੀ ਕੈਮਸਟੀ ਸਰਾਰਦੀ ਆਂਸਰ ਹੈ ਵਿੱਚ ਉਹ ਕੰਮ ਖਰਾਬ ਕਰਦੇ ਜੋ ਨੀਤਾ ਆਪਾਂ ਨੂੰ ਕੀ ਮੋੜੇ ਇੱਥੇ ਬੈਣ ਦੀ ਬੋਲ ਉਹ ਚੱਲ ਕੇ ਆਏਗਾ ਬਿਲਕੁਲ ਜੇ ਜੇ ਤੋਂ ਅਸੀਂ ਮੰਗਣ ਜਾਂਦੇ ਆ ਇੱਥੇ ਲਕੀਮਪੁਰ ਜ਼ਿਲ੍ਹੇ ਦੇ ਵਿੱਚ ਅਜੀ ਮਿਸ਼ਰਾ ਚਾਣੀ ਦੀ ਬੇਟੀ ਨੇ ਕਿਸਾਨਾਂ ਦੇ ਉੱਪਰ ਗੱਡੀ ਚਲਾਈ ਚੜਾਈ ਸੀ ਹਾਂਜੀ ਮੋਦੀ ਸਾਹਿਬ ਨੇ ਫਿਰ ਉਹਨਾਂ ਨੂੰ ਟਿਕਟ ਦੇ ਕੇ ਨਿਵਾਜਿਆ ਉਹ ਚਾਣੀ ਹਾਂਜੀ ਜਿਹਨੇ ਮੁੰਡੇ ਨੇ ਗੱਡੀ ਚਲਾਈ ਹਾਂਜੀ ਹਾਂਜੀ ਉਸੇ ਮੈਂ ਉਹਨਾਂ ਨੂੰ ਟਿਕਟ ਦੇ ਕੇ ਨਿਵਾਜਿਆ ਮੁੰਡਾ ਤਾਂ ਅੰਦਰ ਆ ਨਾ ਜੀ ਅਜੀਤ ਮਿਸ਼ਰਾ ਪੈਣੀ ਜਿਹੜੀ ਉਹਨਾਂ ਦੇ ਫਾਦਰ ਸੀਗੇ ਹਾਂਜੀ ਉਹਨਾਂ ਨੂੰ ਟਿਕਟ ਦੇ ਕੇ ਦੁਬਾਰਾ ਨਵਾਜਿਆ ਜਦੋਂ ਉਹਨਾਂ ਨੇ ਇੱਕ ਪੱਤਰਕਾਰ ਵੀਰ ਦੀ ਡੈਥ ਕੀਤੀ ਹੈ ਗੱਡੀ ਚੜਾਈ ਆ ਨਿਸ਼ਾਨਾ ਦੇ ਉੱਪਰ ਗੱਡੀ ਚੜਾਈ ਆ ਅਸੀਂ ਉਦੋਂ ਤੋਂ ਲੈ ਕੇ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਜਾਵੇ ਪਰ ਉਹਦੇ ਉਲਟ ਹੋਇਆ મોદી ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਇਹ ਦੇਖੋ ਬਹੁਤ ਗਹਿਰ ਨਸਾਨੀ ਬਤੀਰਾ ਕੋਈ ਪ੍ਰੋਟੈਸਟ ਕਰ ਰਿਹਾ ਜਿਵੇਂ ਅਸੋਧਿਤ ਕਾਰ ਚੜਾਉਗਾ ਉਤਾਂ ਦੇ ਮਰਨ ਦਾ ਦੁੱਖ ਉਹਨਾਂ ਨੂੰ ਪਤਾ ਜਿੰਨੇ ਜਿਨ੍ਹਾਂ ਨਾਲ ਇਹ ਹੋਇਆ ਕਹਿੰਦੇ ਆਲਮਾ ਪੁੱਤਰ ਮੋਏ ਨਹੀਂ ਪੁੱਜਦੇ ਬੰਬੋ ਕੇ ਮਰਨ ਸਕੇ ਉਹ ਜਿਹੜੇ ਬੱਚੇ ਸ਼ਹੀਦ ਹੋਏ ਉਹਨਾਂ ਦੇ ਨਾਲ ਉਹਨਾਂ ਦੇ ਮਾਪਿਆਂ ਦਾ ਹਾਲ ਦੇਖੋ ਉਸ ਜਿਹੇ ਦਰਦ ਨੂੰ ਆਪਾਂ ਮਹਿਸੂਸ ਨਹੀਂ ਕਰਦੇ ਆਪਾਂ ਡੰਗਰ ਹੈ ਜਿਹੜੀ ਗਲਤ ਗੱਲ ਹੋਈ ਉਹ ਗਲਤ ਹੀ ਹੈ ਉਹ ਇੱਥੇ ਮੈਂ ਤੁਹਾਡੇ ਨਾਲ ਸੇ 400 ਸਾਡਾ ਨੌਜਵਾਨ ਹੁਣ ਸ਼ੰਭੂ ਬਾਰਡਰ ਤੇ ਆਰਮੀ ਨੇ ਹਰਿਆਣਾ ਪੁਲਿਸ ਨੇ ਚੁੱਕ ਕੇ ਲੈ ਜਾ ਕੇ ਕੁੱਟ-ਕੁੱਟ ਕੇ ਉਹਨਾਂ ਨੂੰ ਕਿਸੇ ਦੀ ਅੱਖ ਚਲੇਗੀ ਕਿਸੇ ਦੀ ਲੱਤ ਚਲੇਗੀ ਕਿਸੇ ਦੀ ਬਾਹ ਚਲੇਗੀ ਬਹੁਤ ਅਸ਼ੱਦਤ ਕੀਤਾ ਸਾਡੇ ਟਰੈਕਟਰ ਭੰਨੇ ਗਏ ਉਹ ਕਿਉਂ ਕੀਤਾ ਉਹ ਫਿਰ ਜਦੋਂ ਟੈਨਸ਼ਨ ਹੋ ਜਾਂਦੀ ਹੈ ਨਾ ਜੀ ਟੈਨਸ਼ਨ ਦੇ ਵਿੱਚ ਕੀਤਾ ਉਹਦੇ ਲਈ ਮੈਨੂੰ ਨਾ ਸਵਾਲ ਪੁੱਛੀ ਉਹ ਸਵਾਲ ਮੈਨੂੰ ਕਰਨਾ ਨਹੀਂ ਪਤਾ ਮੈਂ ਤਾਂ ਭਰਾਵੋ ਜਿੱਥੇ ਬੈਠਾ ਉਹਨਾਂ ਤੁਹਾਡੀ ਖੈਰ ਹੀ ਮਨਾਉਂਦਾ ਪਰ ਅਸੀਂ ਆਪਣੇ ਜੀ ਦੇ ਨਿਕ ਦੋਗਲਾ ਨਹੀਂ ਕਿ ਮੈਂ ਵਿੱਚ ਵੀ ਮੈਂ ਇਦਾਂ ਹੀ ਬੋਲਦਾ ਤੁਸੀਂ ਦੇਖਿਓ ਮੈਂ ਇਹ ਮੇਰਾ ਲੈਜਾ ਨਹੀਂ ਬਦਲਦਾ ਕਿਓ ਇਥੇ ਬਿਲਕੁਲ ਡਰ ਜਾਊਗਾ ਇਥੇ ਇਦਾਂ ਡਰ ਜਾਊਗਾ ਨਾ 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 ਉਸੇ ਸਕਿੱਲ ਤੋਂ ਆਪਣੇ ਘਰ ਬੋਲਣਾ ਉਸੇ ਸਕਿੱਲ ਤੋਂ ਮੀਡੀਆ ਤੋਂ ਉਸੇ ਸਕਿੱਲ ਤੋਂ ਪਾਰ ਮੈਂ ਉਹਨੂੰ ਕਿਹਾ ਨਹੀਂ ਮੈਂ ਕਿਹਾ ਜੀ ਜਦੋਂ ਕਾਨੂੰਨ ਬਣਾਉਣ ਲੱਗੇ ਸੀ ਪਹਿਲੀ ਮੀਟਿੰਗ ਸੀ ਉੱਥੇ ਮਿਨਿਸਟਰ ਬੈਠੇ ਸੀ ਉਹ ਵੀਡੀਓ ਵਾਇਰਲ ਹੋਈ ਸੀ ਮੈਂ ਕਿਹਾ ਜਦੋਂ ਬਣਾਉਣ ਲੱਗੇ ਸੀ ਜੀ ਸਾਨੂੰ ਪੁੱਛ ਲਿੰਗੇ ਆਹ ਜਿਹੜੀ ਤੁਹਾਡੇ ਖੈਰ ਤੋਂ ਆਈਆਂ ਜਮੀਨਾਂ ਦੇ ਮਾਲਕ ਹੈ ਇਹਨਾਂ ਨੂੰ ਨਹੀਂ ਸੀ ਪਤਾ ਕੋਈ ਸੰਗੀਤ ਦਾ ਬਿੱਲ ਬਣਾਓ ਮੈਨੂੰ ਪੁੱਛੋ ਮੈਂ ਗਵਈਆਂ ਲਈ ਕਹੂੰਗਾ ਇਹ ਗਵਈਆਂ ਲਈ ਠੀਕ ਹੈ ਜਾਂ ਗਲਤ ਹੈ ਜੇ ਮੈਂ ਤੁਹਾਨੂੰ ਫੂਕ ਦੇਣ ਲਈ ਕਿ ਮੋਦੀ ਸਾਹਿਬ ਆ ਤਾਂ ਸਿੰਧਰਾਂ ਦੀ ਜ਼ਿੰਦਗੀ ਬਦਲ ਦਊਗਾ ਇਹੋ ਸਾਰਾ ਬੈਨੀਫਿਟ ਕਿਸੇ ਰੱਬ ਨੇ ਵੀ ਨਹੀਂ ਬਣਾਉਣਾ ਮੈਂ ਕਿਹਾ ਤੁਹਾਨੂੰ ਉਹਨੇ ਫੂਕ ਦਿੱਤੀ ਤੁਸੀਂ ਓਕੇ ਕਰਤਾ ਤੇ ਜੇ ਮੈਂ ਬਿੱਲ ਗਵਈਆਂ ਦੇ ਖਿਲਾਫ ਬਣਾਉਂਗਾ ਤੇ ਜਦੋਂ ਛੇਤਰ ਪੈਣਗੇ ਤਾਂ ਮੈਂ ਭੱਜ ਜਾਵਾਂਗਾ ਵੀ ਗਵਈਓ ਨਾ ਮੈਂ ਤੇ ਨਾ ਫਿਰ ਗਵਈਆਂ ਨੇ ਮੈਨੂੰ ਮੰਨਣਾ ਨਾ ਤੁਸੀਂ ਮੰਨਣਾ ਤੁਹਾਡੇ ਨਾਲ ਇਹ ਹੋਈ ਜੋ ਹੋਰ ਨਾ ਸਿਣੀ ਸਮਝਾਉਣ ਜਾਣਾ ਮੈਂ ਕਿ ਮੈਂ ਦੀ ਕੋਈ ਨਾ ਟੋਖਲੇ ਟੰਡਾ ਹੁਣਾ ਨਾ ਮੈਂ ਵੱਡਿਆ ਨਾ ਮੈਂ ਨਾ ਮੈਂ ਕਿਸਾਨ ਦੇ ਖਿਲਾਫ ਇੱਕ ਵਾਰੀ ਮੈਂ ਉਧਰ ਨਹੀਂ ਕਹੀ ਦਿੱਤੀ ਮੈਂ ਕਿ ਮੇਰੀ ਉਧਰ ਜ਼ੁਬਾਨ ਦੱਬੀ ਮੈਂ ਕਿ ਮੇਰੀ ਜੀਬ ਵੱਢ ਦਿਓ ਇੱਕ ਲਫ਼ਜ਼ YouTube ਤੋਂ ਕੱਢ ਦਿਓ ਕਿ ਮੈਂ ਕਿਸਾਨ ਦੇ ਖਿਲਾਫ ਕਿਸਾਨੀ ਦੇ ਖਿਲਾਫ ਪੰਜਾਬ ਦੇ ਖਿਲਾਫ ਪੰਜਾਬੀਅਤ ਦੇ ਖਿਲਾਫ ਤੇਰੀ ਜ਼ਿੰਦਗੀ ਜਦੋਂ ਦਾ ਮੈਂ MP ਬਣਿਆ ਹੁਣ ਵੀ ਹੈਗਾ ਜੇ MP ਜਿੰਨੇ ਦੇ ਮਨੀਸ਼ਰ ਸਰਦਾਰ ਨਹੀਂ ਵੱਡਿਆ ਕਿ ਜੇ ਮੇਰੇ ਮੂੰਹ ਕੋਕੇ ਡਾਲਵੇ ਚਾਹੇ ਮੈਨੂੰ ਵਜ਼ੀਰੀਆਂ ਦੇ ਦੋ ਚਾਹੇ ਮੇਰੀ ਟਿਕਟ ਕੈਨਸਲ ਕਰ ਦੋ ਚਾਹੇ ਟਿਕਟ ਦੇ ਦਿਓ ਮੈਂ ਨਹੀਂ ਆਪਣੇ ਲੋਕਾਂ ਦੇ ਖਿਲਾਫ ਕਦੀ ਬੋਲੀ ਤੇ ਮੈਨੂੰ ਉਸ ਇੱਕੋ ਗੱਸੇ ਨਾ ਕਰੋ ਬਾਵੇਂ ਉਸ ਜਿਮਾਤ ਚ ਕਿਉਂ ਮੰਨਦਾ ਕਿ ਜਿਹੜੀ ਗੁਰੂ ਆਲ ਜਮਾਤ ਸੀ ਪਹਿਲਾਂ ਅੰਮ੍ਰਿਤਧਾਰੀਆਂ ਦੀ ਜਮਾਤ ਜੱਥੇਦਾਰ ਬਣਿਆ ਉੱਥੇ ਕਿਹਦੇ ਮੈਨਾਂ ਘੱਟ ਕੀਤੀ ਉਹ ਮੇਰਾ ਸਾਰਾ ਕੁਝ ਵਕਾਤਾ ਉਹ ਕਿੱਥੇ ਗੱਡੀਆਂ ਤਾਰਾ ਕੋਠੀਆਂ ਦਾ ਮਾਲਕ ਸੀ ਸੜਕ ਤੇ ਆ ਗਿਆ ਸੀ ਉਹ ਪਾਰਟੀ ਨੇ ਵੀ ਮੈਨੂੰ ਇਦਾਂ ਕੀਤਾ ਫਿਰ ਕਾਂਗਰਸ ਨੇ ਫਿਰ ਤੈਨੂੰ ਰਾਜ ਸਭਾ ਜਿੱਨੇ ਜਿਉਂ ਮੈਂ ਲੱਗਾ ਕੈਂਪੇਨ ਕਰਨ 2 ਦਿਨ ਪਹਿਲਾਂ ਉਹਦੇ ਨੂੰ ਕੈਸਲ ਕਰਤੀ ਤੇ ਫਿਰ ਹੁਣ ਮਰਦੀ ਨੇ ਅੱਖ ਚੋਬਿਆ ਨਹੀਂ ਮੈਂ ਹਾਰ ਕੇ ਜੇਤ ਨਾਲ ਲਾਇਆ ਬਿੱਲੀ ਬੋਲਣ तकरीबन ਸਾਡੇ 750 ਦੇ ਕਰੀਬ ਕਿਸਾਨਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਜੋ ਅੱਜ ਵੀ ਚੱਲ ਰਿਹਾ ਉਹ ਕਿਉਂ ਨਹੀਂ ਵਾਪਸ ਜਾਂ ਕੈਂਸਲ ਕਿਉਂ ਨਹੀਂ ਕੀਤੇ ਗਏ ਉਹਦੇ ਲਈ ਜੇ ਮੇਰੀ ਡਿਊਟੀ ਲਾਓਗੇ ਫਿਰ ਮਿਲ ਕੇ ਯਕੀਨ ਜ਼ਰੂਰ ਕਰਦੇ ਮੈਂ ਤੁਹਾਡਾ ਜੇ ਮੈਂ ਗੱਲ ਨਾ ਏਦਾਂ ਹੀ ਨਾ ਕਰਾਂ ਉਹਦੇ ਨਾਲ ਜਾ ਫੇਰ ਤੁਸੀਂ ਸਰਕਲ ਨੂੰ ਕਰਦੇ ਮੈਂ ਏਦਾਂ ਹੀ ਤੁਹਾਡੀ ਗੱਲ ਪਚਾ ਸਕਦਾ ਮੈਂ ਹੀ ਤੁਹਾਡਾ ਵੀਰ ਪਚਾ ਸਕਦਾ ਜਿਹਨੂੰ ਵਜ਼ੀਰੀਆਂ ਦਾ ਲਾਲਚ ਜਾਂ ਟਿੰਟਾਂ ਦਾ ਲਾਲਚ ਆ ਉਹ ਨਹੀਂ ਬਚਿਆ। ਇਹ ਤਮਾਮ ਭਾਜਪੀ ਦੇ ਆਗੂਆਂ ਦਾ ਵਿਰੋਧ ਹੋ ਰਿਹਾ। ਹੰਸ ਰਾਜ ਦੀ ਗੱਲ ਕੀਤੀ ਜਾਵੇ ਔਰ ਉੱਥੇ ਗੱਲ ਕਰਦੇ ਆ ਸੁਨੀਲ ਜਾਖੜ ਦੀ ਉਸ ਦਾ ਵੀ ਵਿਰੋਧ ਕੀਤਾ ਜਾ ਰਿਹਾ ਔਰ ਉੱਥੇ ਮਹਾਰਾਣੀ ਪ੍ਰਨੀਤ ਕੌਰ ਦਾ ਤਰਨਜੀਤ ਸਿੰਘ ਸਿੰਧੂ ਦਾ ਔਰ ਪਰਮਪਾਲ ਕੌਰ ਦਾ ਮਨਪ੍ਰੀਤ ਮੰਨਾ ਦਾ ਹੋਰ ਵੱਡੇ ਵਿਧਾਇਕਾਂ ਦਾ ਵੀ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ। ਪਰ ਉਤੇ ਹੀ ਹੰਸ ਰਾਜ ਨੇ ਕਿਸਾਨਾਂ ਨਾਲ ਬੜੀ ਹਲੇਮੀ ਨਾਲ ਗੱਲਬਾਤ ਕੀਤੀ। ਮੋਗੇ ਦੇ ਵਿੱਚ ਕਿਸਾਨਾਂ ਨੇ ਦਿੱਕੇ ਸਵਾਲ ਪੁੱਛਣੇ ਸੀ। ਪਰ ਜਦੋਂ ਕਿਸਾਨਾਂ ਆਗੂ ਪਹੁੰਚੇ ਤਾਂ ਉਹਨਾਂ ਨੇ ਬੜੀ ਹਲੇਮੀ ਨਾਲ ਕੁਦਿਨਾਂ ਗੱਲ ਵੀਡੀਓ ਇੰਟਰਨੈਟ ਤੇ ਵਾਇਰਲ ਵੀ ਹੋ ਰਹੀ ਹੈ ਪਰ ਕਿਸਾਨਾਂ ਨੂੰ ਭਰੋਸਾ ਜਰੂਰ ਜਿਹੜਾ ਦਵਾਇਆ ਹੰਸਰਾਜ ਨੇ ਕਿ ਮੈਂ ਤੁਹਾਡੀ ਗੱਲ ਸੰਸਦ ਦੇ ਵਿੱਚ ਜਰੂਰ